ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਆਹ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਆ ਜੇ। ਆਹ tractor 2012 model, Punjab number, engine gear lift ਦਾ ਫੁੱਲ ਓਕੇ ਆ, ਰੇਟ 3,95,000। ਬਾਕੀ ਵੀਰ ਫੁੱਲ ਤੁਹਾਡਾ ਮਾਣ ਤਾਣ ਫੋਨ ਤੇ ਕਰਨਗੇ। ਪੂਰੀ ਜਾਣਕਾਰੀ ਵੀਰ ਤੋਂ ਲੈ ਲਓ, ਨੰਬਰ ਸਕਰੀਨ ਤੇ ਦੇ ਦਿੱਤਾ ਹੈ। ਤੇ ਅੱਗੇ ਇੱਕੇ ਵੀਰ ਕੋਲ ਸਾਰੇ ਸੰਦ ਵਿਕਾਊ ਨੇ, 744 ਟਰੈਕਟਰ ਤੋਂ ਲੈ ਕੇ, ਤੇ ਤੁਹਾਨੂੰ ਕੱਲੀ ਕੱਲੀ ਆਪਾਂ ਦੱਸ ਦਿੰਨੇ ਆ ਡਿਟੇਲ ਵੀਰ ਜੀ। ਇਹ ਸਾਰੇ ਸੰਦ ਇੱਕੇ ਮਾਲਕ ਦੇ ਨੇ। ਉਹ ਟਰੈਕਟਰ 855 ਕਿਸੇ ਹੋਰ ਵੀਰ ਦਾ, ਨੰਬਰ ਸਕਰੀਨ ਤੇ ਲੰਘ ਗਿਆ ਹੈ। ਤੇ ਆਹ ਤੂੜੀ ਵਾਲੇ ਰੀਪਰ, ਮਤਲਬ ਵੀ ਵੱਡੀਆਂ ਕੰਬਾਈਨਾਂ ਵੀ ਇਸ ਵੀਰ ਕੋਲ ਤੁਹਾਨੂੰ ਮੌਕੇ ਤੇ ਹਾਜ਼ਰ ਮਿਲਣਗੀਆਂ। ਇਹ ਵੀਰ ਦਾ ਏਰੀਆ ਜੇ ਬਾਘਾ ਪੁਰਾਣਾ। ਤੇ ਇਹ ਵੀਰ ਕੋਲ ਤੁਹਾਨੂੰ 12 ਮਾਡਲ, 13 ਮਾਡਲ, 16 ਮਾਡਲ, 18, 20, 23, 24 ਮਾਡਲ ਤੱਕਰ ਵੀ ਤੁਹਾਨੂੰ ਤੂੜੀ ਵਾਲੇ ਰੀਪਰ ਇਸ ਵੀਰ ਕੋਲੋਂ ਮਿਲਣਗੇ। ਤੇ ਹਰੇਕ ਤਰ੍ਹਾਂ ਦੀਆਂ ਤੁਹਾਨੂੰ ਵੀਰ ਜੀ 14 ਤਵੀਆਂ, 16 ਤਵੀਆਂ, 18 ਤਵੀਆਂ ਮੌਕੇ ਤੇ ਹਾਜ਼ਰ ਇਸ ਵੀਰ ਕੋਲੋਂ ਤੁਹਾਨੂੰ ਮਿਲਣਗੀਆਂ। ਹਰੇਕ ਚੀਜ਼ ਮਸ਼ੀਨਰੀ ਇਸ ਵੀਰ ਕੋਲ ਤੁਹਾਨੂੰ ਮੌਕੇ ਤੇ ਹਾਜ਼ਰ ਮਿਲੇਗੀ। ਅੱਗੇ ਵੀਰ ਦਾ ਸਕਰੀਨ ਤੇ ਨੰਬਰ ਆ ਜਾਣਾ ਹੈ ਤੇ ਕਰ ਲਓ ਕਨੈਕਟ ਮੇਰਾ ਵੀਰ। ਤੇ ਇੱਕ ਵੀਰ ਜੀ, ਇਹ ਦੂਜੀ ਬੇਨਤੀ ਇਹ ਆ ਕਿ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਇੱਕ ਵੀਰ ਜੀ, ਬਿਲਕੁਲ ਫਰੀ ਐਡ ਕਰਵਾਉਣ ਵਿੱਚ 7037984000 ਤੇ ਪੰਜ ਤੋਂ ਸੱਤ ਫੋਟੋਆਂ ਜਾਂ 1-2 ਮਿੰਟ ਦੀ ਵੀਡੀਓ ਪਾ ਕੇ ਪੂਰੀ ਡਿਟੇਲ ਦਿਆ ਕਰੋ। ਤੇ ਆ ਵੀਰ ਦਾ ਟਰਾਲਾ ਵੀ ਬਿਲਕੁਲ ਨਵਾਂ ਜੇ। ਇਹ ਵੀਰ ਕੋਲ ਹਰੇਕ ਤਰ੍ਹਾਂ ਦੇ ਟਰਾਲੇ, ਟਰਾਲੀਆਂ, ਜੋ ਵੀ ਖੇਤੀਬਾੜੀ ਸੰਬੰਧਿਤ ਸੰਦ ਨੇ, ਇਹ ਵੀਰ ਕੋਲੋਂ ਤੁਹਾਨੂੰ ਮੌਕੇ ਤੇ ਹਾਜ਼ਰ ਮਿਲਣਗੇ। ਤੇ ਵੀਰ ਦਾ ਏਰੀਆ ਜੇ ਬਾਘਾ ਪੁਰਾਣਾ, ਤੇ ਕਰ ਲਓ ਸੰਪਰਕ ਮੇਰਾ ਵੀਰੋ। ਲੈ ਗਿਆ ਸੋ ਲੈ ਗਿਆ, ਰਹਿ ਗਿਆ ਸੋ ਰਹਿ ਗਿਆ। ਤੇ ਵੱਡੀ ਕੰਬਾਈਨ ਵੀ ਆ ਗਈ, ਬਹੁਤ ਵਧੀਆ ਵਿਸ਼ਾਲ ਕੰਪਨੀ ਦੀ ਨਵੀਂ ਹਾਲਤ ਵਿੱਚ 435। ਤੇ ਇਹ ਵੀ ਉਸੇ ਵੀਰ ਕੋਲ ਹੀ ਆ, ਤੇ ਤੁਸੀਂ ਕਰ ਸਕਦੇ ਜੇ ਕਨੈਕਟ ਮੇਰਾ ਵੀਰੋ। ਤੇ ਵੀਰ ਕੋਲ ਹੋਰ ਵੀ ਬਹੁਤ ਹਰੇਕ ਤਰ੍ਹਾਂ ਦੇ ਖੇਤੀਬਾੜੀ ਸੰਦ ਵਿਕਾਊ ਖੜ੍ਹੇ ਨੇ, ਮੌਕੇ ਤੇ ਹਾਜ਼ਰ, ਪੱਕੀ ਰਿਪੋਰਟ ਤੇ ਆ। ਵੀਰ ਦਾ ਨੰਬਰ ਜੇ ਤੇ ਕਰ ਲਓ ਕਨੈਕਟ ਮੇਰਾ ਵੀਰੋ। ਜਿਹੜੇ ਵੀ ਵੀਰ ਨੇ ਸੰਦ ਖਰੀਦਣੇ ਨੇ, ਇਹ ਨੰਬਰ ਤੇ ਫੋਨ ਕਰ ਸਕਦੇ ਜੇ ਵੀਰ ਜੀ। ਏਰੀਆ ਬਾਘਾ ਪੁਰਾਣਾ ਜੇ ਵੀਰ ਦਾ। ਤੇ ਅਗਲੀ ਵੀਡੀਓ 'ਚ ਆਪਾਂ ਮਿਲਾਂਗੇ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।